ਮਾੜੀ ਜਿਹੀ ਲਾਈਵ। ਆਪਣੀ ਦੁਕਾਨ ਨਾ ਪਾ ਦੀ ਲਾਈਵ।
ਆਇਆ ਕੋਈ ਲਾਈਵ? ਕੋਈ ਆਉਣ ਤੇ ਡਿਆ।
ਆ ਜਾਏਗਾ, ਆਪੇ ਆ ਜਾਏਗਾ, ਜਿੰਨੇ ਆਉਣਾ ਆਪੇ ਆ ਜਾਣਾ।
ਮੈਨੂੰ ਨਾ ਲਿਆ।
ਤੈਨੂੰ ਨਹੀਂ ਲੈਣਾ ਵਿੱਚ। ਜਿਹੜਾ ਤੂੰ ਮਾੜਾ ਮੋਟਾ ਨੂੰ ਤੂੰ ਆ ਜਾ, ਆ ਜਾ।
ਆ ਵੇ, ਹਾਂ ਰੱਖ।
ਨਹੀਂ, ਹੁਣ ਨਹੀਂ ਆਉਣਾ ਤੂੰ। ਹੁਣ ਤੇ ਆਪਾਂ ਹੀ ਆਉਣਾ। ਆਪਣਾ ਕਿਹੜਾ ਨੈੱਟ ਮੁੱਕਣ ਡਿਆ। ਕਿਉਂਕਿ ਜਿਹੜਾ ਵਾਚ ਟਾਈਮ ਹੈਗਾ, ਉਹ ਇਹਦੇ ਨਾਲ ਵਧਣਾ ਲਾਈਵ ਨਾਲ। ਜਦੋਂ ਲਾਈਵ ਚੁੱਕ ਲੇਗਾ ਨਾ ਮੇਰੇ, ਇੱਕ ਵਾਰ ਚੁੱਕਣਾ ਮਾੜੀ ਜਿਹੀ। ਕਮੈਂਟ ਕਮੈਂਟ ਕਰ ਕੋਈ ਬਾਕੀ।
ਲਾਈਵ ਵਧੀਆ ਚੱਲਣ ਡਈ।
ਯਾਰ, ਆਹ ਐਵੇਂ ਖੋਲ੍ਹਿਆ ਨਾ ਥੋੜ੍ਹਾ ਜਿਹਾ, ਹੈਂ? ਤੇ ਆਹ ਪੱਲੇ ਖੋਲਾਂ ਮੈਂ ਯਾਰ।
ਇੱਕ ਜਣਾ ਕੌਣ ਹੈ? ਤੂੰ ਆ?
ਇਹ ਨਹੀਂ ਜੋੜਿਆ ਨਾਲ ਉਹਨੇ।
ਇੱਕੋ ਜਣਾ ਤੇ ਵੇਖਣ ਡਿਆ, ਉਹ ਹੀ ਹੈ।
ਨਹੀਂ, ਹੁਣ ਮੈਂ ਉਹਨੇ ਵੀ ਆ ਜਾਣਾ, ਮੇਰੇ ਬੱਚਿਆਂ ਨੇ ਨਾਲ ਆ ਜਾਣਾ, ਮੇਰੀ ਘੜੀ ਨੂੰ। ਮੈਂ ਲਾਣਾ ਉਹਦਾ ਵੀ ਲਾਈਵ ਹੋ ਗਿਆ ਉਹ। ਇੱਥੇ ਰੱਖੀ ਤੇ ਕਿਹੜੇ ਸਾਹਮਣੇ ਤੇ ਪੱਲੇ ਖੁੱਲਣੇ ਨੇ। ਐਡੀ ਛੇਤੀ ਜਾਈਂ ਨਾ। ਹੈਲੋ।
ਬੈਠਾ, ਬੈਠਾ।
ਐਡੀ ਛੇਤੀ ਨਹੀਂ ਜਾਈਂ।
ਲੈ, ਇਹਨੇ ਵੀ ਲੀਵ ਕਰਤਾ, ਕੋਈ ਵੀ ਨਹੀਂ ਹੈਗਾ।
ਆ ਜੂ ਆਪੇ, ਇਹਨੇ ਆਉਣਾ।
ਪੱਗ ਦੂਰੋਂ ਦੀ ਸੈੱਟ ਕੀਤੀ ਤੇ ਹੁਣ ਸੈੱਟ ਹੋਈ ਤੇਰੀ। ਜਾ, ਜਾ, ਇੱਧਰ ਥੋੜ੍ਹੀ ਪਿੱਛੇ ਚੱਲਣੀ ਨੈੱਟ ਕਰਕੇ।
ਮੈਨੂੰ ਦੱਸੀ ਵੰਸ਼ ਨੇ ਸਕੀਮ, ਕਹਿੰਦਾ ਵੀ ਲਾਈਵ ਜਿੰਨੀ ਸਟ੍ਰੀਮ ਜਾਊਗੀ ਨਾ, ਉਹਨਾਂ ਦਾ ਵਾਚ ਟਾਈਮ ਜਾਊਗਾ। ਮੈਂ ਇੱਥੇ ਰੱਖ ਲਾਈਵ, ਕਹਿੰਦਾ ਭੈਣ ਪੱਲੇ ਖੋਲ ਦੇ ਹੋ ਗਿਆ, ਕਹਿੰਦਾ ਪੱਲੇ ਖੋਲ ਭੈਣ ਦੇ।
ਲਾਈਵ ਨਾਲ ਨਹੀਂ ਕੋਈ ਵਾਚ ਟਾਈਮ ਦਾ ਡਿਪੈਂਡ ਕਰਦਾ, ਵੀਡੀਓਜ਼ ਤੇ ਡਿਪੈਂਡ ਕਰਦਾ।
ਭਾਜੀ ਇਹਦੇ ਨਾਲ ਵਾਚ ਟਾਈਮ ਇਹਦੇ ਨਾਲ ਜ਼ਿਆਦਾ ਹੁੰਦਾ ਵਾ ਲਾਈਵ 'ਚ।
ਲਾਈਵ ਨਾਲ ਨਹੀਂ ਹੁੰਦਾ।
ਘੱਟੋ ਘੱਟ
ਵੀਡੀਓ ਜਿਹੜੀਆਂ ਚੱਲਦੀਆਂ ਉਹਦਾ ਅਲੱਗ ਵਾਚ ਟਾਈਮ ਹੁੰਦਾ।
2-3 ਘੰਟੇ ਦੀ ਵੀਡੀਓ ਸੁੱਟ ਦੇ ਤੇ ਉਹ ਜੇ ਤੇਰੇ 500 ਵੀ ਚੱਲ ਗਏ ਨਾ, ਉਹਨੂੰ ਬਹੁਤ ਟਾਈਮ ਵੇਖੀ ਕਿੱਥੇ ਜਾਂਦਾ।
ਵਾਚ ਟਾਈਮ ਦੇ ਵਿੱਚ ਵੀ ਜੀ ਇਹ ਲਾਈਵ ਦੇ ਵਿੱਚ ਜਾਂ ਤੇ ਆ ਤੁਹਾਨੂੰ ਤੇ ਇਹਨੇ ਬਹੁਤਾ ਨਹੀਂ ਤੇ 25 30 ਵੀ ਆ ਗਏ ਨਾ।
ਪਹਿਲਾਂ ਮੋਨੋਟਾਈਜ਼ ਹੋ ਗਿਆ ਚੈਨਲ?
ਪਹਿਲਾਂ ਹੋ ਗਿਆ ਸੀ ਮੇਰਾ, ਉਹਦੇ ਵਿੱਚ $7.5 ਸੀ। ਇੱਥੇ ਦੱਸਣ ਦੇ ਆ ਵੀ ਆਪਣਾ ਜਿਹੜਾ ਹੈਗਾ ਨੀ ਆ ਟ੍ਰੇਲੀਅਮ, ਟ੍ਰੇਲੀਅਮ ਦੇ ਲਾਗੇ ਹੈਗੇ ਆ ਹੈਕਰ ਸਾਹਮਣੇ ਦੇ ਹੈਗੇ ਆ, ਤੇ ਉਹ ਜੀਮੇਲ ਦਾ ਖਾਸ ਕਰਕੇ ਜੀਮੇਲ ਦਾ ਕੰਮ ਕਰਦੇ ਆ।
ਉਹ ਤੇ ਕੋਈ ਨਹੀਂ, ਮੈਂ ਵਿਊ ਦਵਾ ਦੇਣਾ, ਮੈਂ ਕਰਾ ਦੇਣਾ ਵਿਊ।
ਹੈਂ, ਤੇ ਲੌਗਇਨ ਕਰਵਾ ਦੇ ਫਿਰ।
ਲੌਗ ਨਹੀਂ ਟੁੱਟਣਾ, ਆਹ ਵਾਲੀ ਆਈਡੀ ਮੋਨੋਟਾਈਜ਼ ਕਰਾ ਦੇਣੀ।
ਉਹ ਕਿੱਦਾਂ?
ਉਹ ਹੋ ਜਾਊਗਾ ਆਰਾਮ ਨਾਲ।
ਭਾਈ YouTube ਫੜ ਲੈਂਦਾ ਭੈਣ
ਨਹੀਂ ਹੁੰਦਾ।
ਇਹ ਘੱਟੋ ਘੱਟ ਤੇ 5-6 ਘੰਟੇ ਚੱਲੇ ਫਿਰ ਵਾ।
ਉਹ ਹੋ ਜਾਣਾ ਤੁਹਾਡਾ ਬੰਦ, ਇੱਕ ਅੱਧੇ ਦਿਨ ਦੀ ਗੱਲ ਵਾ।
ਯਾਰ ਦੂਜੀ ਗੱਲ ਇਹ ਹੈ ਨਾ ਵੀ ਸਰਦਾਰਾ ਪੰਗਾ ਜ਼ਿਆਦਾ ਕੀ ਹੈਗਾ ਕਿ ਲਾਈਕ ਵੀ ਚਾਹੀਦਾ ਨਾਲ ਦੇ
ਲਾਈਕ ਵੀ ਆ ਜਾਣਾ।
ਕਰਾ ਦੇ।
ਰੁਪਈਆ 7,000 ਹੋ ਜਾਣਾ।
ਉਹ ਕਦੇ ਥੱਲੇ ਆ ਜਾਗਾ, ਤੂੰ ਲੌਗਇਨ ਕਰਨ ਲੱਗੇ ਤੇ ਯਾਰ ਮੰਗ ਲਿਆ ਸੀ, ਲੌਗਇਨ ਫੇਰ ਨਹੀਂ ਹੋਈ ਉਹ।
ਗੱਲ ਸਮੇਂ ਦੀ ਕਰੀਏ ਮੇਰਾ।
ਉਹਦਾ ਹੱਲ ਕਰਾ ਮੇਰਾ ਕੋਈ ਹੁੰਦਾ ਤੇ।
ਬਾਅਦ ਚੋਂ ਤਾਂ ਕਮਾਉਣੀ ਆ। ਉਹ ਚੈਨਲ ਦਾ ਤੇ ਗ੍ਰਾਫ ਵੀ ਡਿੱਗ ਗਿਆ ਹੋਣਾ ਹੁਣ।
ਹੈਂ, ਗ੍ਰਾਫ ਦੇਖ ਗਿਆ, ਵਾਚ ਟਾਈਮ ਤੇ ਜ਼ੀਰੋ ਹੋ ਗਿਆ। ਕਿੱਥੇ ਉਹਦਾ ਕਿੰਨਾ ਸੀ? 3200 ਸੀ ਵਾਚ ਟਾਈਮ ਉਹਦਾ। ਐਵੇਂ ਦਿਮਾਗ ਨਹੀਂ ਕੰਮ ਕੀਤਾ ਕਿ ਭੈਣ ਚੋ ਨਵਾਂ ਫੋਨ ਲੈ ਕੇ ਜੀਮੇਲ ਉਹਦੇ ਨਾਲ ਲੌਗਇਨ ਕਰਨਾ, ਗੱਲ ਮੁੱਕੀ।
ਯਾਰ ਜਦੋਂ ਜਿਹੜਾ ਫੋਨ ਵੇਚ ਖਰਾਬ ਹੋਇਆ ਕਿ ਵੇਚਿਆ?
ਨਹੀਂ ਵਿੱਚ ਨਹੀਂ, ਕੋਲ ਮੇਰੇ ਉਹ।
ਉਹ ਫੋਨ ਤੇ ਹੋ ਜਾਣੀ ਆ। ਉਹਦੀ ਸਕਰੀਨ ਖਰਾਬ ਹੋਈ ਹੈ?
ਨਾ ਨਾ, ਕੁਛ ਵੀ ਨਹੀਂ ਖਰਾਬ ਉਹਦਾ ਆ, ਉਹਨੂੰ ਰੀਸੈਟ ਵੱਜਾ ਫੋਨ ਨੂੰ।
ਉਹ ਚ ਕਿਉਂ ਰੀਸੈਟ ਵੱਜਾ?
5 ਮਿੰਟ ਹੋ ਗਈ।
ਕੋਈ ਗੱਲ ਨਹੀਂ, ਚੱਲਣਾ ਜਿੰਨੀ ਚੱਲਦੀ ਆ,
ਕੌਣ ਕੌਣ ਆਇਆ ਵੇਖੀ।
ਹਾਲੇ ਕੋਈ ਨਹੀਂ ਆਉਂਦਾ।
ਫੋਨ ਵੇਖੀ ਤੈਨੇ ਵੀਡੀਓ ਸੈਂਡ ਕੀਤੀ।
ਰਾਤੀ ਇੱਥੇ ਮੇਰੇ 15 ਫੋਲੋਵਰ ਵੱਧ ਗਏ ਮੇਰੇ ਲਾਈਵ ਤੇ ਹੀ।
ਦਿਹਾੜੀਦਾਰ। ਉਹ ਆ ਗਿਆ ਕੰਮ ਕੁਮ ਕਰ।
ਉਹਨੇ ਨੇ ਕਮਾਈ ਹੋਣੀ ਜਿੰਨੇ ਖਪਿਆ ਹੋਣਾ ਇਹ।
ਉਹਦਾ ਗੱਲ ਕਰੀ ਜਾ, ਵੇਖੀ ਕਮਾਇਆ ਨੇ ਕਹਿੰਦਾ ਮੇਰੀ ਗੱਲ ਕਰਦੇ ਆ। ਬਾਈ ਤੂੰ ਵਿੱਚ ਆ ਰਿਹਾ ਈ।
ਓਏ ਲੈ, ਇੱਕ ਬੰਦਾ ਜੁੜ ਗਿਆ। ਓ ਜਾਓ ਯਾਰ।
ਹਾਥੀ ਜੋੜਦੇ ਭਰਾ ਮੇਰੇ।
ਕੀ ਮਤਲਬ ਤੂੰ ਖੱਪ ਪਾਈ?
ਹਾਥੀ ਜੋੜਦੇ ਆ।
ਕਾਹਦੀ ਖੱਪ ਪਾਈ ਤੂੰ?
ਹਾਥੀ ਜੋੜਦੇ ਵੀਰ, ਹਾਥੀ ਜੋੜਦੇ ਆ।
ਆ ਲੱਭੂ ਸਾਰਾ ਪਰਨਾ ਤੈਨੂੰ ਦੇ ਗਿਆ।
ਲੰਬੂ ਮਰਦਾ ਵਾ।
ਆ ਕਿਹਨੇ ਪੀਤਾ ਹੈ?
ਯਾਰ ਤੂੰ ਪੀਣਾ ਤੇ ਪੀ ਲਾ।
ਨਹੀਂ, ਕਿਹਨੇ ਪੀਤਾ ਹੈ?
ਪੀਤਾ ਕਦੋਂ ਆ?
ਅੱਧੀ ਥੱਲੇ ਬੋਤਲ।
ਜੀ ਦਾ ਵਾਸਾ ਓਏ।
ਪਾਗਲ ਹੋ ਗਿਆ ਤੂੰ।
ਮੈਟ ਸੰਧੂ ਲਾਈਵ ਹੋ ਰਹੇ ਨੇ।
ਚੱਲ ਜਾ ਮੈਟ ਸੰਧੂ ਕੋਲ।
ਆਹ ਲੈ, ਤੂੰ ਲਾਈਵ ਹੀ ਜਾ ਰਿਹਾ। ਮੈਟ ਸੰਧੂ ਲਾਈਵ ਹੋ ਰਹੇ ਨੇ।
ਤੇ ਕੁਰਸੀਆਂ ਭੋਰ ਕਰ ਦੇਣਾ ਜਾਂ ਕੱਚਾ ਲਾ ਕੇ ਕਿਹੜਾ ਲਾਈ।
ਹੋਰ ਲੈਂਦੇ ਇਕੱਠੀਆਂ ਕਰੀ ਆ। ਉਹ ਟੈਨਸ਼ਨ ਦੇ ਦੀ
ਮਸ਼ਹੂਰ ਹੋ ਜਾਣਾ ਜੀ।
ਛੇੜਨਾ ਬੋਰਡ ਪੰਗਾ ਨਹੀਂ ਬਸ ਤੂੰ। ਇਹ ਤਿਆਰ ਵਿਖਾਉਣ ਲਈ।
ਅਰੇ ਪੱਠੇ ਖਾਣੇ ਆ। ਸਾਲਾ ਕੁੱਬਾ ਜਿਹਾ ਖਲੋ ਗਿਆ। ਕਿੱਧਰ ਗਏ ਬਾਊ ਜੀ ਆਪਣੇ?
ਲਾਏ ਜੇ ਭਗਤਾਏ ਜੇ।
ਬਾਊ ਜੀ ਗੱਡੀ ਦੁਕਾਨ ਤੇ।
ਉਹ ਜਾ ਦਫਾ ਕਰ ਭੈਣ ਚੋਦ ਗੇੜੇ ਮੂੰਹ।
ਬਾਊ ਜੀ ਗਈ ਤੇ
ਫੇਰ ਤਾਂ ਮਨ ਖੱਟਾ ਕਰਦਾ ਯਾਰ ਉਹਦਾ।
ਕੀ ਗੱਲ ਹੋ ਗਈ?
Welcome to chaat. Satnam Singh, ਤੇਰੇ ਕਮੈਂਟ ਆਏ ਦੋ।
ਕੀ ਗੱਲ ਹੋ ਗਈ? ਡੱਬੇ ਕਿੰਨੇ ਲਾਏ ਗਏ ਤੁਸੀਂ?
ਮੈਂ ਤੇ ਅੱਲਾ ਵੱਲੀ ਵੀ ਜਾਇਆ।
ਉਹ ਮੈਨੂੰ ਆਈਫੋਨ ਚਲਾਉਣਾ ਸਿਖਾ ਯਾਰ ਭੈਣ ਦਾ ਆਈਫੋਨ ਦੇ। ਕਮੇਟੀ ਚੁੱਕੀ ਆ ਮੈਂ ਆਈਫੋਨ ਲਈਏ ਆਪਾਂ।
ਆਈਫੋਨ ਤੇ ਤੁਹਾਨੂੰ ਉਦੋਂ ਦੇਣ ਡਿਆ ਮੈਂ ਤੇ।
ਉਹ ਜਾ ਕੁੱਤਿਆਂ ਦੇ ਕਦੀ ਗੱਲ ਨਹੀਂ ਕੀਤੀ।
ਕਮੇਟੀ ਤੁਹਾਡੀ ਨਹੀਂ ਹੋਈ ਪਹਿਲੀ?
ਲੈ, ਤੁਹਾਨੂੰ ਕਿਹਾ ਨਹੀਂ ਕਿ ਆਈਫੋਨ ਲੈ ਲਓ।
ਆਹ ਜਿਸ ਤਰ੍ਹਾਂ ਮਤਲਬ ਆਹ ਚੀਜ਼ਾਂ ਨਿਕਲ ਆਈਆਂ ਨੇ।
10,000 ਚ ਆਈਫੋਨ ਤੁਹਾਨੂੰ ਦੇ ਦੇਣਾ ਸੀ 11।
ਮੈਂ ਕਹਿੰਦਾ ਵੀਰ ਜੀ, ਕਮੇਟੀ ਵੱਜ ਗਈ ਤੁਹਾਨੂੰ?
ਹਾਂਜੀ ਹਾਂਜੀ, ਆਹ ਸਹੀ ਚਰਨ ਵਾਲਾ ਨਹੀਂ ਆ।
ਇਹ ਨਹੀਂ ਉਹ ਮੇਰਾ, ਮੈਂ ਆਪ ਲਿਆ ਸੀ
ਹਾਂ, ਉਹਨੇ ਇਹ ਸਹੀ ਚਰਨ ਦੇ ਦਾੜੀ ਵਾਲਾ ਨਹੀਂ ਆ।
ਉਸਤਾਦ ਜੀ ਨੇ ਇੱਕ ਵੀਡੀਓ ਪਾਈ, ਵੇਖੀ ਭਲਾ ਕੀ ਬਣਿਆ ਵਾ?
ਨਹੀਂ, ਆਹ ਵੇਖੋ ਮੇਰਾ ਪਰਸਨਲ।
ਹੁਣੇ ਆਈ ਆ।
ਇਹ ਤੇ ਮੈਂ ਮੁੱਲ ਲਿਆ ਪੂਰਾ ਕੇ ਜਦੋਂ ਦਾ ਨਵਾਂ ਉਹਦਾ ਮੇਰੇ ਕੋਲ।
ਪਾਕਿਸਤਾਨੀ ਜਨਾਨੀ ਭੈਣ ਚੋਦ।
ਲੋਕੀ ਏਦਾਂ ਲੈਂਦੇ ਆ।
ਨਹੀਂ, ਜਦੋਂ ਦਾ ਨਵਾਂ ਲਿਆ ਉਦੋਂ ਦਾ ਮੇਰੇ ਕੋਲ ਆ।
ਓਏ ਇਹ ਨਹੀਂ ਯਾਰ, ਨਹੀਂ ਪਾਈ ਅਜੇ।
ਆਦੀ ਗੱਲ ਸੁਣ, ਕਹਿੰਦਾ ਵਾ ਮੁੱਲ ਹੀ ਲਿਆ ਸੀ, ਪੂਰਾ ਲਿਆ ਸੀਗੇ। ਮੈਂ ਕਿਹਾ ਲੋਕੀ ਅੱਧਾ ਪੂਰਾ ਲੈਂਦੇ ਆ।
ਇਹ ਵੀ ਇਹ ਤਾਂ ਲਾਈਵ ਚੱਲਣ ਦਾ ਨਾ ਕੰਮ ਆਪਣਾ।
ਨਹੀਂ, ਮੈਂ ਕੀ ਮੈਂ ਦਿੱਤਾ ਇਹ 4 ਸਾਲ ਹੋ ਗਏ ਤੇ
ਕਿੰਨੇ ਦਾ ਲਿਆ ਸੀ?
ਨਵੀਂ ਆਈ ਯਾਰ ਵੀਡੀਓ ਪਾਈ ਯਾਰ, ਮੈਂ ਕਹਿਣ ਡਿਆ ਵੀਡੀਓ ਪਾਈ, ਮੈਂ ਕਹਿਣ ਡਿਆ
ਹੁਣ ਕਿੰਨੇ ਦਾ ਦੇਣਾ ਵਾ?
ਹੁਣ ਨਹੀਂ ਦੇਣਾ, ਹਲੇ ਨਹੀਂ ਪੈਸੇ ਹੈਗੇ।
ਸ਼ਾਰਟ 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 ਬੇਟਾ, ਸ਼ਾਰਟ ਮਤ, ਸ਼ਾਰਟ ਮਤ, ਸ਼ਾਰਟ।
ਮੈਂ ਤੈਨੂੰ ਕਿਹਾ ਮੈਨੂੰ ਚਲਾਉਣਾ ਸਿਖਾ ਇਹਨੂੰ।
ਕੀ ਚਲਾਉਂਗੇ?
ਯਾਰ ਸ਼ਾਰਟ ਯਾਰ, ਤੂੰ ਤੇ ਪੁਰਾਣੇ ਥਾਂ ਚੱਲ ਗਿਆ ਵਾਂ ਜੀ।
ਜਾਂ ਮੰਨ ਲਾ ਕੇ ਮੈਂ ਬਬਲੀ ਬਬਲੀ ਲਾਈ ਹੈ।
ਇਹ ਅਕਾਊਂਟ ਹੋਰ ਵਾ।
ਇਹ ਕੰਮ ਕਰਨਾ।
ਲਾ ਗਿਆ ਕਿੱਥੇ ਬਾਬੂ ਜੀ ਰਲੀ ਕੋ ਪੈਸੇ ਧੇਲਾ ਕਰੀਏ
ਮੈਂ ਨਹਾਉਣਾ 7:30।
ਕਿੰਨੇ ਫੇਰੇ ਲਾਏ ਅੱਜ?
ਆਹ ਗੁੱਸਾ ਬਣਿਆ ਸਵੇਰ ਦਾ, ਹੋਰ ਫੇਰੇ ਦਾ ਮੈਨੂੰ ਪਤਾ ਨਹੀਂ। ਇੱਥੋਂ ਰਾਜੂ ਭਾਈ ਨੇ ਭੇਜਤਾ ਮੁਰਾਦਪੁਰ ਰੋਡ।
ਨਿਆਣੇ ਨਹੀਂ ਵਹਿੰਦੇ ਤੇਰੇ?
ਹੈਂ?
ਨਿਆਣੇ ਨਹੀਂ ਵਹਿੰਦੇ?
ਕਿਹੜੇ? ਤੇ ਵੇਖੀ ਆ ਮੈਂ ਉਹਨੂੰ ਕਹਿਣਾ।
ਆਂਦਾ ਵੀ ਉਹ ਦੋ ਦੋ ਤਿੰਨ ਤਿੰਨ ਡੱਬੇ ਨਾਲ ਚੁਕਾਉਣੇ।
ਕਹਿੰਦੇ ਨਹੀਂ ਬਾਪੂ ਆ ਕਰੀ ਜਾਂਦਾ।
ਨਹੀਂ, ਨਹੀਂ, ਉਹਨਾਂ ਨੇ।
ਉੱਥੇ ਗਿਆ, ਉਹ ਸਾਰੇ ਸੜੇ ਬਲੇ ਕਹਿੰਦੇ ਸਾਰੇ ਲੈ ਜਾਓ, ਨਹੀਂ ਰੱਖਣੇ। ਅਰੇ ਸਾਰੇ ਲੈ ਜਾਓ, ਨਹੀਂ ਰੱਖਣੇ। ਮੈਂ ਫੇਰ ਫੋਨ ਕੀਤਾ, ਮੈਂ ਕਿਹਾ ਯਾਰ, ਆਂਹਦੇ ਅਸੀਂ ਨਹੀਂ ਰੱਖਣੇ, ਸਾਰੇ ਲੈ ਜਾਓ। ਕਹਿੰਦਾ ਚੱਲ ਲੱਦ ਲਿਆ। ਭਰਾ ਫੇਰ ਭਾਂਜੇ ਨੇ ਵੀ ਚੜ੍ਹਾਈ ਤੇ ਰੰਗ ਤੋਂ ਥਾਂ ਲੈ ਗਏ।
ਭਾਈ, ਪਾਣੀ ਪੀਣੀ?
ਡੱਬੇ ਲੱਦ ਕੇ ਫੇਰ ਮੈਂ ਇੱਥੇ ਆਇਆ, ਇੱਥੇ ਆ ਕੇ ਮੈਨੂੰ ਕਹਿੰਦਾ ਵੀ ਜਿਹੜੀ ਸਾਰਾ ਦੇ ਉਹ 10 ਡੱਬੇ ਲਾ ਦੇ।
ਹਾਂ, ਆ ਕਰ ਕਰ ਏਦਾਂ ਹਰਕਤਾਂ
ਮੋਟੇ ਦੇ 10 ਡੱਬੇ ਮੋਟੇ ਦੇ ਲਾ ਦੇ ਵਾਪਸੀ ਤੇ।
ਕੋਈ ਵੀ ਉਹ ਨਹੀਂ ਹੈ।
ਮੈਂ ਪਹਿਲਾਂ ਮੇਰੇ ਕੋਲ ਇੱਥੇ ਖਲੋ ਕੇ ਮੋਟੇ ਨੂੰ ਫੋਨ ਕਰ, ਮੈਂ ਫਿਰ ਜਾਣਾ। ਮੋਟਾ ਕਹਿੰਦਾ ਕੰਮ ਕਰਨਾ, ਮੈਂ ਨਹੀਂ ਕੰਮ, ਉਹ ਵੀ ਮੈਂ ਨਹੀਂ ਜਾਣਾ, ਜਿੱਥੇ ਮਰਜ਼ੀ ਲੈ ਜਾ। ਮੈਂ ਦੋ ਚਾਰ ਲਾਊਂਗਾ ਤੇ ਦੋ ਚਾਰ ਹੀ ਦਊਂਗਾ, 12 18 ਦੇ ਵਿੱਚ ਨਹੀਂ ਮੈਂ।
ਫੇਰ ਆ ਗਿਆ ਕੋਈ।
ਉਹ ਭਰਾ ਫਿਰ ਮੋਟੇ ਨਾਲ ਬੜਾ ਮੱਤਾਂ ਮਾਰਦੇ ਰਹੇ, ਨਹੀਂ ਸਾਰਾ ਮੰਨਿਆ। ਬਾਅਦ ਮੈਨੂੰ ਕਹਿੰਦੇ, "ਚੱਲ ਆ ਵੀ ਇੱਥੇ ਲਾ ਦੇ ਯਾਰ।" ਮੈਂ ਲਾਉਣ ਲੱਗਾ ਦੋ ਡੱਬੇ ਲਾ, ਫਿਰ ਕਹਿੰਦਾ, "ਇੱਕ ਮਿੰਟ ਰੁਕ ਜਾ।" ਉਹਨਾਂ ਨਾਲ ਗੱਲ ਹੋ ਗਈ ਆ ਵੀ ਇਹ ਫੇਰ ਕਹਿੰਦਾ ਉੱਥੇ ਲਾ ਆ। ਉੱਥੇ ਲੈ ਕੇ ਗਿਆ, ਉਹ ਸਾਰਿਆਂ ਨੇ ਕਹਿੰਦੇ, "ਅਸੀਂ ਕਦੋਂ ਕਿਹਾ ਲੈ ਗਿਆ?"
ਜਿਹੜੇ ਬਾਹਰ ਖਾਣ ਨਹੀਂ ਲੈ ਗਏ?
ਜਿਹੜੇ ਦੂਜੇ ਦੋ ਬਾਈ ਚਾਰ ਦੀ ਉੱਥੇ ਲੱਦ ਗਿਆ ਮੁਰਾਦਪੁਰੋਂ। ਫਿਰ ਉੱਥੇ ਲਾਉਣ ਵੀ ਲੈ ਕੇ ਗਿਆ। ਉਹਨੇ ਇੱਕ ਵਾਰ ਆਖਿਆ ਲੈ ਗਿਆ ਉੱਥੇ। ਕਹਿੰਦਾ, "ਅਸੀਂ ਤੇ ਲਾਣੀ ਨਹੀਂ ਵੀ ਜਾ ਰਹੇ, ਅਸੀਂ ਤੇ ਉੱਥੇ ਨਾ ਕਰਤੀ, ਲਾਣੀ ਨਹੀਂ ਤੇ ਵਿੱਚ ਪਾਉਂਦੀ।" ਉਹ ਭਾਵੇਂ ਫਿਰ ਉੱਥੋਂ ਮੈਂ ਲਿਆਂਦਾ ਨੂੰ ਬੈਗ। 10 ਡੱਬੇ ਉਹਦੇ ਕੋਲ ਲਾ ਗਿਆ, ਮੋਟੇ ਦੇ ਕੋਲ ਆਇਆ ਵਾਂ, ਵੀਰ ਦੀ ਦੁਕਾਨ ਤੇ। ਜਿਹੜੇ ਸਾਰਾ ਉਹ ਫਿਰ ਉੱਥੇ ਲਾ ਗਿਆ, ਦੋਨਾਂ ਨਾਲ ਉੱਥੇ ਲਾ ਕੇ ਫਿਰ ਮੈਂ ਗਿਆ ਮੋਟੇ ਕੋਲ। ਦੋ ਗੇੜੇ ਉਹਨੇ ਜਾ ਜੀ ਵੱਜੇ ਵੀ।
ਕਹਿਣਗੇ ਨੋਟ ਕਮਾਏ ਚੰਗੇ।
ਭਾਜੀ ਬਾਰੇ।
ਨੋਟ ਕਮਾਏ।
ਸਾਰੇ ਤੁਹਾਡੇ ਕਿੰਨਾ ਕਰਦੇ ਭਾਜੀ ਬਾਰੇ।
ਨੋਟ ਕਮਾਏ ਆ ਚੰਗੇ ਤੁਸੀਂ ਭਾਈ ਕਰਦੇ।
ਅੱਗੇ ਕਹਿੰਦੇ ਤਾਂ ਰੰਗ ਮੇਰੇ ਨੂੰ ਬੜਾ ਗਾਲਾਂ ਕੱਢੀ ਜਾਂਦਾ, ਉਹ ਟੋਪੀਆਂ ਦਾੜ੍ਹੀਆਂ ਦਾੜ੍ਹੀਆਂ ਪਾਉਣ ਲੱਗ ਪਿਆ।
ਕੋਈ ਚੱਕਰ ਹੀ ਨਹੀਂ। ਇਹ ਚੱਲੂਗਾ 500 ਤੱਕ।
500 ਬੜੇ ਚੱਲੂਗਾ ਜੀ, 800
ਘੰਟਾ ਡੇਢ ਘੰਟਾ ਲੱਗੂਗਾ। ਕੋਈ ਨਾ ਕੋਈ ਰੱਬ ਦਊਗਾ ਹੀ ਨਾ ਜਿਹੜਾ ਸਾਨੂੰ ਵੀ।
ਲਾਈਵ ਦਾ ਕੀ ਪਤਾ।
ਫੇਰ ਇਹਨੇ ਘੱਟ ਲਾਏ ਸਵੇਰ ਦੇ, ਕੁੜੀ ਵਾ ਬੋਰੀਆਂ ਢੋਈ ਜਾਂਦਾ ਲੋਕਾਂ ਦੀਆਂ।
ਇਹ ਮੈਂ ਸਮਝਦਾ ਵਿੱਕੀ ਬੜਾ ਬੰਦਾ ਸਾਫ਼ ਆ, ਪਰ ਵਿੱਕੀ ਨਾਲ ਤਾਂ ਬੰਦਾ ਕੋਈ ਨਹੀਂ ਗੰਦਾ।
ਕੀ ਗੱਲ ਹੋ ਗਈ?
ਇਹਨੇ ਨਾਲੇ ਪਤਾ ਨਹੀਂ ਕਿੰਨੀ ਵਾਰੀ ਪੁੱਛਿਆ, ਫਲਾਣੇ ਥਾਂ ਚੱਲੀਏ, ਇੰਨੇ ਕੁ ਪੈਸੇ ਭਰਦੇ ਸੀ, ਮੈਂ ਕਿਹਾ ਚੱਲ ਦਹੀਂ ਮੇਰੀ ਯਾਰ, ਉਹ ਨਾ ਏਦਾਂ ਓਦਾਂ।
ਅੱਛਾ, ਹੁਣ ਮੈਂ
ਕੋਈ ਨਹੀਂ ਜਾਂਦਾ ਵੀ ਫੇਰਾ ਦਵਾਂ ਤੇ ਮੈਂ ਵਿਹਲਾ, ਮੈਂ ਕਿਹਾ ਚੱਲ ਦੇ ਦੇ ਭਰਾ, ਚੱਲ ਜਾਂਦੇ ਆ। ਫੇਰ ਵੀ ਉਹਨੇ ਨਾ
ਹੁਣ 40 ਡੱਬੇ ਮੈਂ ਚੁੱਕਣ ਜਾਣੇ, ਆਪਣਾ ਜਿਹੜਾ ਹੈਗਾ ਨੀ ਕੋਟਲੀ।
ਮੈਂ ਨੀ ਭਰਾ।
ਫਤਿਹਗੜ੍ਹ ਤੋਂ ਅਗਲੇ ਬੰਨੇ ਕੋਟਲੀ ਨਹੀਂ ਹੈ? ਕੀ ਹੈ, ਉਹ ਕੋਟ ਦੇ ਅਗਲੇ ਬੰਨੇ ਕਿਹੜਾ ਪਿੰਡ ਪੈਂਦਾ ਵਾ ਬਾਰਡਰ ਦੇ ਨਾਲ?
ਹੈਂ? ਦਰਬਾਰ ਏਦਾਂ ਦਾ ਪਿੰਡ ਕੋ ਵੱਜਦਾ ਵਾ। ਸਾਧੂ ਦਾ ਦਰਬਾਰ ਏਦਾਂ ਦਾ ਪਿੰਡ ਵੱਜਦਾ ਕੋਈ, ਉੱਥੇ ਆਣਾ।
ਫੇਰ?
3000 ਰੁਪਇਆ ਆਉਣ ਜਾਣ। 20 ਡੱਬੇ ਲੈ ਕੇ ਜਾਣੇ, 40 ਲੈ ਕੇ ਆਉਣੇ।
3000 ਰੁਪਇਆ ਤਾਂ ਬਲੈਰੋ ਤੇ ਜਾਣਾ ਸੀ।
ਉਹ 40 ਡੱਬੇ ਲੈ ਕੇ ਵੀ ਆਉਣੇ ਨਾ।
ਫੇਰ ਕੀ ਹੋਇਆ?
ਉਹ ਲਾ ਕੇ ਗੋਦਾਮ 'ਚ ਹੀ ਆਉਣੇ ਨਾ।
40 ਵੀ ਤਾਂ ਤੂੰ ਹੋਣੀ ਆ।
ਹਾਂ। ਮੈਂ ਉਹਦਾ ਇੱਕ ਸਾਈਡ ਦਾ 1500 ਕੀਤਾ ਸੀ। ਨਾ, ਨਾ, ਨਾ।
ਹਾਂਜੀ ਸਾਹਿਬ ਜੀ, ਕਿੱਥੇ ਜੇ? ਕਿੱਥੇ ਜਾ ਰਹੇ? ਕਿੰਨੇ ਚਿਰ ਤੱਕ ਆਓਗੇ? ਰਸਤਾ ਬੜਾ ਲੰਬਾ ਹੋ ਜਾਂਦਾ ਜੀ, ਬਹੁਤ ਜਲਦੀ ਆ ਜਾਓ।
ਹਾਂਜੀ।
ਖਵਾ
ਗੁਰੂਆ, ਤੁਸੀਂ ਜੇਬੇ ਭਰੇ ਪੈਣ ਨਾ, ਆਏ ਤੇ ਸਾਰੇ ਕੈਮੀਕਲ ਦੇ।
ਗੱਲ ਏਦਾਂ ਵੀ ਜਿਹਦੇ ਜੇਬ ਚੋਂ ਜ਼ਿਆਦਾ ਨਿਕਲ ਆਉਣਗੇ।
ਕੈਮੀਕਲ ਦੇ ਫੇਰੇ ਦੋ।
ਜਿਹਦੇ ਜੇਬ ਚੋਂ ਜ਼ਿਆਦਾ ਨਿਕਲ ਆਉਣਗੇ, ਉਹ ਪਿਊਗਾ ਦੋ ਜਣੇ ਸੁਣਦੇ, ਠੀਕ ਆ? ਮਨਜ਼ੂਰ ਆ?
ਪੈਸੇ ਲੈਣ ਵਾਲੇ ਆ, ਅੱਧੇ ਫੇਰੇ ਲੱਗੇ, ਅੱਧੇ ਫੇਰੇ ਲੱਗੇ, ਅੱਧੇ ਫੇਰੇ ਲੱਗੇ।
ਜੇਬ ਦੀ ਗੱਲ ਹੁੰਦੀ ਹੈ।
ਗੱਲ ਉੱਥੇ ਬੈਠਾਂ ਦੀ ਜੇਬ ਦੀ ਆ। ਮੈਂ ਨਹੀਂ ਚੈੱਕ ਕਰੂੰਗਾ, ਤੂੰ ਵੀ ਇਹਦੀ ਜੇਬਾਂ ਚੈੱਕ ਕਰ ਤੇ ਮੈਂ ਵੀ ਕਰਾ ਦੇਣਾ, ਜਿਹਦੇ ਜ਼ਿਆਦਾ ਨਿਕਲਣਗੇ ਉਹ 'ਚ ਖਰਚ ਲਾਂਗੇ, ਜਿੰਨੇ ਵੱਧ ਨਿਕਲਣਗੇ ਓਨੇ ਉਹਦੇ ਖਰਚ ਲਾਂਗੇ, ਬਰਾਬਰ ਰਹਿਣ ਦਾਂਗੇ। ਹਾਂ।
ਫੇਰ ਚਾਹੀਦਾ ਫੇਰ।
ਆ ਬੜਾ ਕਰਦੇ ਮਰਜ਼ੀ ਆ, ਤੇਰਾ ਦਿਲ ਨਹੀਂ ਹੈਗਾ ਤੇਰਾ ਸਾਲਿਆ ਤੇਰਾ। ਨਹੀਂ ਹੈਗਾ ਮਰਜ਼ੀ ਆ।
ਆਉਂਦੇ ਆ ਇੱਧਰ।
10 ਰੁਪਏ।
ਆਉਂਦੇ।
ਮੇਰਾ ਖੂਨ ਇਕੱਠਾ ਹੁੰਦਾ।
ਤੁਹਾਡੇ ਹੋਣੇ ਕਿੱਥੇ?
ਉਹ ਮੱਝ ਹੱਥ ਮਾਰਦੀ ਹੈ, ਤਾਪੀ ਦਿੰਦੀ ਹੈ ਤਾਂ।
ਬੋਲ ਨਾ ਮਾਰੀ। ਬੋਲਦਾ।
ਉਹਨਾਂ ਨੇ ਆਉਣਾ 7:30 ਵਜੇ।
ਨਾ ਮਾਰੀ।
ਜਦੋਂ ਤੈਨੂੰ ਮੈਂ ਕਹਿਣਾ ਤੂੰ ਚੈੱਕ ਕਰਾ ਲਾ ਤੀਜੇ ਬੰਦੇ ਨੂੰ, ਉਹ ਤੈਨੂੰ ਪਤਾ ਮੇਰੀ ਜੇਬ 'ਚ ਕਿੰਨੇ ਆ। ਤੈਨੂੰ ਪਤਾ ਮੇਰੀ ਜੇਬ 'ਚ ਕਿੰਨੇ ਆ। ਆਹੋ, ਜੇ 10 ਰੁਪਏ ਹੁੰਦੇ ਤੇ ਮੈਂ ਭੁੜਕ ਕੇ ਉੱਠਣਾ ਸੀ।
ਠੀਕ ਹੈ ਬੰਡਲ।
ਬਾਕੀ ਤੂੰ ਤਾਂ ਇੱਧਰ ਵਾਲਾ ਬੰਡਲ ਹੋਣਾ ਬੰਡਲ ਵਾਲਾ।
ਸਾਲਾ ਮੈਂ ਜਦੋਂ ਦਾ ਡਾਕਟਰ ਚੱਲਦਾ ਉਦੋਂ ਦੀ ਸੱਟ ਨਹੀਂ ਹੋਈ ਰਾਜੀ ਹੋਈ ਆਵੇ ਇੱਧਰ।
ਤੈਨੂੰ ਮੈਂ ਤੇਲ ਦਿੱਤਾ ਸੀ, ਤੇਲ ਮਾਲਿਸ਼ ਕਰੀ ਆ, ਸੱਟ ਨਹੀਂ ਕੱਢਦੇ ਨਹੀਂ। ਤੇਲ ਪੀਣਾ ਵਾ?
ਉਹ ਸੱਟ ਨਹੀਂ ਆ। ਆਹ ਮਲ ਕੇ ਮਲ ਕੇ ਮਲ ਕੇ ਵੇਖ, ਤੈਨੂੰ ਬੁਲਾਉਣ ਲੱਗਾ ਤੈਨੂੰ।
ਮੈਂ ਨਾ ਮੇਰੇ ਨਾਲ ਪੰਗਾ ਨਾ ਲਈ। ਕੀ ਹੈ, ਹੁਣ ਉੱਠ ਗਏ ਠੀਕ।
ਤੇਰਾ ਬੜਾ ਦਰਦ ਬੜਾ ਤੇਰਾ। ਔਰ ਤੋਂ ਯਾਰ ਸੀ ਵੀ ਆ ਗਿਆ
ਲੋਰੀ ਕੱਟਾ ਪੰਜਾਬ ਵਿੱਚ।
ਮੈਂ ਫੁੱਦੂ ਜਿਹਾ ਆਪੇ ਬੰਦ ਮਾਰਨਾ ਜਾਂ ਕੋਈ ਚੁੱਕਣਾ ਉੱਤੇ ਕੱਟਣਾ ਨਹੀਂ।
ਇੰਸਟਾਗ੍ਰਾਮ ਤੇ ਯਾਰ ਗੰਦ ਯਾਰ, YouTube ਤੇ ਆ ਵੀ ਭਰਾ ਨੂੰ ਲਾਈਕ ਕਰੋ ਮਾਰ ਉੱਤੇ ਲਾਈਕ ਮਾਰੀ ਜਾਂਦਾ ਬੁੜੀਆਂ ਨੂੰ। ਇੰਨੀ ਚੰਗੀ ਕੁੱਤਾ ਲੱਗ ਜਾਣਾ।
ਕਮਾਈ ਵੀ ਮਹਿੰਗਾਈ ਹੁੰਦਾ। ਇੰਨੀ ਗੱਲ
ਨਹੀਂ ਆਈ।
ਆਹੋ ਜੀ।
ਬਜ਼ੁਰਗ ਮਹਿਲਾ ਵੀ ਵੇਚਦੀ ਸੀ ਜ਼ਰੂਰੀ ਜਵਾਨ।
ਆਹੋ, ਬੁੱਢਾ ਵੇਖਦਾ ਨੌ ਵੇਖਦੀ ਹੈ।
ਬਾਬੇ, ਕੀ ਹਿਸਾਬ ਕਿਤਾਬ, ਕਿਹੜਾ ਕਿਹੜਾ ਫੇਰਾ ਤੇਰਾ?
ਤੇਰੇ ਪਹਿਲੇ ਫੇਰਾ ਤਾਂ ਉਹ ਜਿਹਨੇ ਭੰਬਲ ਭੂਸੇ ਪਾਇਆ।
ਉਹ ਪਹਿਲਾਂ ਹੀ।
ਫੇਰ ਤਾਂ ਉਹਨੇ ਸਾਰਿਆਂ ਨੂੰ ਤਸੱਲੀ ਕਰਾਤੀ ਯਾਰ।
500 ਰੁਪਇਆ ਹੋਰ।
ਬਸ ਪੂਰਾ ਪੰਜ ਦੇ ਗੇੜੇ ਮਰਾਤੇ
ਉਹ ਨਜਾਇਜ਼ ਹੀ ਪੈ ਗਿਆ ਭੈਣ ਜੀ। ਹੋਰ ਦੱਸ।
ਉਹਨੇ ਗਏ ਆ 70 ਡੱਬੇ।
70 ਡੱਬੇ।
ਹਾਂ।
500 ਰੁਪਇਆ ਦਾ ਹੋਰ।
ਮੈਂ ਕਿਹਾ ਚੱਲੀਏ, ਤਿੰਨ ਡੱਬੇ ਉਹ ਪੈ ਗਏ ਤੁਹਾਡੇ ਵੀ ਲਿਆ।
ਹਜ਼ਾਰ ਤੇ।
ਰੋਟੀ ਲੱਤ ਮਾਰੀ ਤੇ 70 ਡੱਬੇ ਮੇਰੇ ਖਾਈ ਨਾ, ਉਹਦੇ ਨਾਲ ਤੇਰਾ ਯਾਰ ਲੱਗਾ ਪਾ।
ਵੀਰ, ਮੈਂ ਨਾ 3-3 ਹਜ਼ਾਰ ਦੇ ਫੇਰੇ ਨਹੀਂ ਲਾਉਂਦਾ, ਮੈਨੂੰ ਇੰਨੇ ਹੀ ਬੜੇ ਆ।
ਹਾਂ, ਜਿੰਨੀ ਕੀਤੀ ਆ ਕਮਾਈ ਹੋਣੀ ਲੈ
ਮੈਂ 3-3 ਹਜ਼ਾਰ ਵਾਲੇ ਫੇਰੇ ਛੱਡੇ ਆ।
ਜਿਹੜੇ ਆਉਂਦੇ ਵੀ।
ਮੈਂ ਲਾਉਂਦਾ ਹੀ ਨਹੀਂ 3-3 ਹਜ਼ਾਰ ਦੇ।
14 ਆ ਫੜ 7।
ਹੁਣ ਮੈਂ ਇੱਥੇ ਕਿੱਥੇ ਜਾ ਕੇ ਪਾਉਣੇ ਆ? ਇਹਨਾਂ ਨੂੰ ਫੜਾਓ, ਜਾ ਕੇ ਜਮ੍ਹਾਂ ਕਰਾਉਣ ਦੇ।
ਹਾਂ, ਜਮਾ ਕਰਾਉਣੇ ਪੈਣੇ ਪਾਉਣੇ ਆ ਤੇਰੇ ਖਾਤੇ 'ਚ।
ਆਹੋ, ਸਵੇਰੇ ਕਿਸ਼ਤ ਕੱਟਣੀ ਉਹਨਾਂ ਨੇ।
ਫਿਰ ਪਾਉਣੇ।
ਤੁਹਾਡਾ ਲਾਈਵ ਚੱਲਣ ਡਿਆ, ਤੁਹਾਨੂੰ ਕਿਸੇ ਨੇ ਬੰਦੇ ਪਾਏ ਨੇ ਇਦਾਂ ਹੀ?
ਕੀ ਲਾਈ ਜਾਂਦੇ ਆ?
ਉਹ ਵੇਖ ਲਓ, ਲਾਈਵ ਚੱਲਣ ਡਿਆ ਤੁਹਾਡਾ।
ਪਰੇ ਬੰਦੇ ਪਏ ਨਾਲੇ।
ਲੋਕਾਂ ਵੇਖ ਲੈਣਾ ਵੀ ਇਹਦੇ ਬੁੱਝ ਪੈਸਾ ਬੜਾ ਹੁੰਦਾ, ਇਹਨੂੰ ਘੇਰੋ ਕਿਤੇ।
ਇਹ ਚਲਾਈ ਕਿਉਂ ਇੱਥੇ ਲਾਈ ਹੋਈ?
ਇਹ ਕੀ ਪਤਾ ਸਾਰੀ ਡਿਟੇਲ
ਇਹ ਮੈਂ ਟਾਇਰ ਵਿਖਾਉਣੇ, ਤੂੰ ਜਾਣ ਕੇ ਵਿੱਚ ਜਾ ਕੇ ਪੈਸੇ ਕੋਈ ਗੱਲਾਂ ਛੇੜਦੀਆਂ ਆ ਕੇ। ਇਹਨੂੰ ਉੱਥੇ ਸਾਈਡ ਤੇ ਖਲੋ ਕੇ ਬਾਹਰ ਫੜਾ ਉਹਨੂੰ।
ਇੱਕ ਲੈ ਲਾ ਹੋਣਾ ਹੀ ਉਹ ਭਈਏ ਨੇ ਜਿਹਨੇ ਸਟਾਉਨ ਨਹੀਂ ਦਿੱਤਾ 17,200, 200 ਘੱਟ ਦਊ ਤੇ ਲਈ ਨਾ। ਉਹ ਕਹਿੰਦਾ ਆਉਣ ਡਿਆ ਸੀ, ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਭਰਾ ਪੈਸੇ ਦੇ, ਮੈਂ ਤੇ ਕਿਸ਼ਤ ਤਾਰਨੀ ਆ।
ਕਿਹਨੂੰ?
ਉਹ ਹੈਗਾ ਇੱਕ ਜਿਹਦੇ ਸਟਾਉਨ ਜਿਹਾ ਛੱਡਿਆ ਸੀ।
ਸਿੱਧੀਆਂ ਦੂਰ ਦੇ ਫਿਰ ਮੈਂ ਸਾਰੇ ਇਨਕਾਰ ਕੀਤਾ ਵਾ। ਭਾਈ ਬੋਲੇ ਕੱਲ ਪਰਸੋਂ ਆਖਣੇ ਸਰਹਾਲੀ ਜਾਣਾ ਹੀ ਮੈਂ ਕਿਹਾ ਮੈਂ ਨਹੀਂ ਜਾਣਾ।
ਤੇ ਆਪਾਂ ਨੂੰ ਕਰਦੇ ਹਾਂ, ਆਪਾਂ ਕੀ ਜਾਣਾ।
ਤੂੰ ਸਰਹਾਲੀ ਦਾ ਮੰਗਦਾ 2000 ਰੁਪਈਆ। ਕਿੱਥੇ ਦੱਸਾਂ ਕਿੰਨਾ ਕਹਿੰਦਾ ਸੀ ਸਰਹਾਲੀ? ਕਹਿੰਦਾ 100 ਕਿਲੋਮੀਟਰ ਆ।
ਮੈਂ ਯਾਰ ਨੂੰ ਕਹਿਣੀ 100 ਕਿਲੋਮੀਟਰ।
ਆ ਉਦੋਂ ਤੂੰ ਕਹਿੰਦਾ ਹਾਂ, ਮੈਂ ਅੱਜ ਚਲਾਈ ਹੋ ਗਿਆ 100 ਕਿਲੋਮੀਟਰ।
ਸਾਰਾ 20 25 ਕਿਲੋਮੀਟਰ ਹੈ।
ਨਹੀਂ, 50 ਕਿਲੋਮੀਟਰ, 50 55 ਕਿਲੋਮੀਟਰ ਕਰ।
ਜਾਣੇ ਕਿ ਤੁਹਾਡਾ ਪੈਣਾ 58 ਕਿਲੋਮੀਟਰ ਜਾਣੇ, 58।
50 25 ਆਉਣ ਤੇ 25 ਜਾਣ, 50।
ਸਰਹਾਲੀ ਮਹਿੰਗੀ ਆ ਨਾ ਸਰਹਾਲੀ।
ਉਹ ਵੀਰ ਮੇਰਾ ਸਰਹਾਲੀ ਥੋੜਾ ਨਾ ਕਰੀਏ, ਵਿੱਚੋਂ ਦੀ ਲੰਘ ਜਾਣਾ ਪੈਂਦਾ ਪਿੰਡਾਂ ਦੇ।
ਵੇਖੀ ਜਾਣੀ ਫਿਰ।
ਯਾਰ ਥੋੜੇ ਜਾ ਵੜੋ ਸਰਹਾਲੀ ਨਹੀਂ ਲੰਘ ਜਾਣਾ ਪੈਂਦਾ ਟੇਢੇ ਮੇਢੇ ਨੂੰ ਨਾਲੇ ਪਾਰ ਕਰਕੇ।
ਨਹੀਂ ਕਿਤੇ ਨਹੀਂ ਲੰਘਦਾ, ਮੈਂ ਗਿਆ ਵਾਂ ਦੋ ਦੋ ਤਿੰਨ ਵਾਰੀ ਹੋਇਆ ਉੱਥੇ। ਪੈਟਰੋਲ ਪੰਪ ਤੇ ਮਾਰ ਜਾਣਾ ਸੀ।
ਤੈਨੂੰ ਅਗਲਾ ਇਹ ਵੀ ਪਾਉਣਾ।
ਇੱਥੇ ਸਿੱਧਾ ਹੀ ਜਾਣਾ ਆਪਾਂ ਜਾਣਾ।
ਯਾਰ ਤੇਰੀਆਂ ਤੇਰੀਆਂ ਪਾਈਆਂ ਨਾ, ਉਹ ਮੈਨੂੰ ਵੀ ਪਾ ਦੇ ਵਾਪਸ, ਮੇਰੇ ਕੋਲ 100 ਦੇ ਜ਼ਰੂਰਤ ਹੋਣੀ।
ਫੜ ਦੇ। ਤੂੰ ਜਾ ਸਰਹਾਲੀ। ਠੀਕ ਹੈ।
ਤੁਸੀਂ ਵੇਖ ਲਓ, ਸਰਹਾਲੀ ਦੇ ਇੰਨੇ ਪੈਸੇ ਦਿੰਦੇ ਜੇ ਮੈਨੂੰ। ਪਹਿਲਾਂ ਫਤਿਹਗੜ੍ਹ ਤੋਂ ਥੋੜਾ ਨਾਲ ਹੀ ਕੋਟਲੀ ਆ ਤੇ 3000 ਰੁਪਈਆ ਦਾ ਫੇਰਾ ਲਾਉਣ ਡਿਆ। ਤੁਸੀਂ ਭਾਈ ਰੇਟ ਵਧਾਓ ਥੋੜੇ ਜਿਹੇ, ਗਰਮੀ ਗੁਰਮੀ ਆ ਗਈ ਆ, ਧੁੱਪੇ ਰੰਗ ਵੀ ਕਾਲਾ ਹੁੰਦਾ, ਗੱਡੀ ਦੀ ਘਸਾਈ ਹੁੰਦੀ, ਅਗਲੇ ਟਾਇਰ ਤੇ ਸਾਰਾ ਘਸ ਗਿਆ ਹੁੰਦਾ।
ਹਾਲੇ ਤੂੰ ਵੀ ਕਿਰਾਇਆ ਲੈ ਲਾ ਆਪਣਾ, ਮੁੜ ਕੇ ਫੇਰ ਮੰਗੀ ਜਾਏਗਾ।
ਹਾਂਜੀ, ਲਓ, ਖਾਤੇ ਹੀ ਪਾ ਦੋ।
ਨਹੀਂ, ਖਾਤੇ 'ਚ ਨਹੀਂ,
ਖਾਤੇ ਵਾਲੇ।
ਗੂਗਲ ਪੇ ਚਲਾਉਂਦੇ?
ਖਾਤੇ 'ਚ ਅੱਗੇ ਜਮ੍ਹਾਂ ਕਰਾਉਣੇ ਆ।
ਗੂਗਲ ਪੇ ਚਲਾਉਂਦੇ ਆ ਥੋੜੇ ਫਿਰ ਮੈਨੂੰ ਪਾ ਦੇ।
ਕਿੰਨੇ? 200 ਤੋਂ 200, 400।
500 ਰੁਪਿਆ ਭਰਾ ਚੱਲ ਯਾਰ, ਲੈ ਚੱਲ ਕੀ ਹੁੰਦਾ ਯਾਰ, ਦੱਸ ਯਾਰ।
ਆ ਚੱਲ ਯਾਰ,
ਏਦਾਂ ਨਾ ਨਾ ਕਰ ਯਾਰ ਤੂੰ।
20 ਬੋਰੀਆਂ ਖੜੀਆਂ ਹੀ ਤੇ
200 ਦਾ ਉਹ ਲੈ, 300 ਦਾ ਉਹ ਲੈ, 500 ਲਾ।
ਕਿਹੜਾ 300 ਲਾਇਆ ਵਾ?
20 ਬੋਰਾਂ ਦਾ।
ਉਹ ਤੇ ਦਿੱਤਾ ਉਹਨੇ ਤੈਨੂੰ।
ਦਿੱਤੇ ਦਾ ਯਾਰ ਕੀ ਦੱਸ ਮੈਂ।
ਮੈਂ ਤੇ ਲਾ ਦੇਣਾ, ਮੈਂ ਦੇ ਦੂ, ਦੇ ਦੇ ਫੜ।
ਹਾਂ, ਆ ਹੀ ਦੇਣ ਦੇ।
ਪੰਜ ਡੱਬੇ ਖੜੇ ਤੂੰ ਇੱਕ ਫੜ।
ਬਸ ਗੁਰੂ, ਪੰਜਾਂ ਡੱਬਿਆਂ ਨਾਲ 200 ਦੇਈ ਜਾਂਦੇ।
ਠੀਕ ਹੈ ਕਿ ਪੰਜ ਡੱਬਿਆਂ ਦਾ 200 ਦਾ ਠੀਕ ਹੈ।
ਪੰਜ ਡੱਬਿਆਂ ਦਾ 200 ਤੇ 10 20।
ਓਏ ਉਹ 200 ਦੇ ਤਾ ਮੰਨਿਆ, ਠੀਕ ਆ।
ਉਹ ਭੈਣ ਦੀ ਹੈਗਾ ਜਿਹਨੇ ਮੈਂ 70 ਖੜੇ ਤੇ ਮੇਰੇ ਕਿੰਨੇ ਬਣਨੇ ਚਾਹੀਦੇ ਸੀ? ਬਣਾਈ ਆ ਲਾ ਲੈ ਜਰਾ ਕਿ ਪੰਜਾਂ ਡੱਬਿਆਂ ਦਾ 200 ਤੇ 70 ਦਾ ਕਿੰਨਾ ਚਾਹੀਦਾ ਸੀ?
ਆਹ
ਮੈਂ ਪੰਜਾਂ ਡੱਬਿਆਂ ਦੀ ਗੱਲ ਨਹੀਂ ਕੀਤੀ।
ਆਹ
ਹਾਂ,
100 ਦੇ ਯਾਰ ਹੋਰ।
ਚੱਲ।
ਓ ਯਾਰ ਨਹੀਂ ਕਸਾਟੀ ਲੱਗਦੀ ਆ।
ਮੈਨੂੰ ਯਾਦ ਆ ਵੀ ਤੈਨੂੰ 100 ਵੱਧ ਦੇਤਾ ਨਾ।
ਨਹੀਂ ਯਾਰ, ਲੈ ਆ ਗਈ ਯਾਰ, ਤੋੜ ਤੋੜ ਚਾਹ ਕੱਟ ਲਈ।
ਲੈ, ਇਹਨੇ ਤੇ ਸਾਲਾ ਪੰਜ ਦੇ ਬੰਡਲ ਲਿਆ ਪੰਜ ਦੇ ਨਹੀਂ ਹੁੰਦੇ ਆ।
ਪੰਜ ਚਾਹ ਪੀ ਗਿਆ ਹੁਣ। 16 ਦੇ ਘੰਟੇ ਲੱਗ ਗਏ।
50 ਦੀ ਚਾਹ ਪੀ ਗਿਆ।
ਹਾਂ।
ਗੁਰੂਆ ਉਹ ਸਾਲਾ ਪਤਾ ਕਹਿੰਦਾ, ਆਂਦਾ ਕੋਠੇ ਤੇ ਝਾੜ। ਮੈਂ ਪਾਣੀ ਤੇ ਪੁੱਛਣ ਨਹੀਂ ਡਿਆ, ਪੈਸੇ ਪੂਰਾ ਦੇ ਨਹੀਂ ਡਿਆ। ਕੁਛ ਚੜਾ ਮੈਂ ਆ ਪਿਆ ਮਾਤਾ ਦਾ ਪੌੜੀ ਮੈਂ।
ਇੱਕ ਦਿਨ ਨਾ ਮੈਂ ਮਾਲ ਲੈ ਕੇ ਗਿਆ ਤੇ ਮਾਤਾ ਦੀ ਪੁੱਤ ਪਾਣੀ ਪੀਣਾ ਜੇ? ਕਹਿੰਦਾ ਮਾਤਾ ਪਾਣੀ ਪੀਣੇ ਆ, ਚਾਹ ਘੁੱਟ ਘੁੱਟ ਬਣਾ, ਚਾਹ ਵੀ ਪੀ ਕੇ ਜਾਵਾਂਗੇ। ਐਸਾ ਤੂੰ ਜ਼ਿਆਦਾ ਕਿ ਕੋਈ ਜੁੱਤੀਆਂ ਖਾਏਗਾ ਜਾਂ ਮਰੇਗਾ। ਚਾਹ ਤੇ ਆਇਆ ਕਿਹਾ ਦਿੰਦਾ ਵੀ ਨਹੀਂ ਕਿਤੇ ਗਾੜੀ।
ਇੱਕ ਵਾਰੀ ਨਾ ਇਹ ਮਾਲ ਲੈ ਗਏ ਤੇ ਫਤਿਹਗੜ੍ਹ ਜਾਣਾ ਸੀ ਕਿਤੇ, ਇਹਨਾਂ ਇੱਥੇ ਤੁਰਨ ਲੱਗਿਆ ਸਮਝਿਆ ਐਡਰੈਸ ਉਹਦੇ ਕੋਲ ਤੇ ਉੱਥੇ ਫਤਿਹਗੜ੍ਹ ਜਾਣਾ ਸੀ ਤੇ ਇੱਥੋਂ ਤੁਰਨ ਲੱਗਿਆ ਨਾ, ਕਹਿੰਦੇ ਕਿੱਥੇ ਕਿਤੇ ਆਉਣਾ ਆ, ਤੇ ਉਹ ਕਹਿੰਦੇ ਫਤਿਹਗੜ੍ਹ ਵੀ ਇੱਥੇ ਕਿਤੇ ਫਤਿਹਗੜ੍ਹ ਪਹੁੰਚ ਕੇ ਨਾ ਐਨੂੰ ਗਲੀ ਮੁੜਨੀ, ਉੱਥੇ ਕਿਤੇ ਆ ਜਾਓ, ਦੋ ਗੱਡੀਆਂ ਦੇ ਪੱਥਰ ਪੁੱਥਰ ਲੈ ਜਾਓ।
ਇਹਨੇ ਹਾਂ
ਤੇ ਉਹ ਮਾਤਾ ਨੇ ਕਿਤੇ ਉਦੋਂ ਹੀ ਚਾਹ ਹਜ਼ਾਰ ਤੇ ਉਹਨੇ ਖਾਜ ਘਰੇ ਲਾਗੇ ਹੀ ਆ ਗਏ। ਉਹ ਕਹਿੰਦੀ ਮੈਂ ਤੇ ਉਦੋਂ ਹੀ 10,000 ਤੇ ਗਿਆ, ਮੈਨੂੰ ਫੋਨ ਕੀਤਾ।
ਮਾਤਾ
ਚੰਗੇ ਬਾਰੇ ਬਾਰੇ ਇਹ ਖੱਤੇ ਹੋਏ ਨਾਲ
ਉਹ ਜ਼ਿਆਦਾ ਤੈਨੂੰ ਤੇ ਮਲਾਈਆਂ ਆ ਗਈਆਂ ਹੋਣੀਆਂ ਚਾਹ ਦੇ।
ਹੈਲੋ, ਨਮਸਤੇ ਬਾਈ।
ਬੜੇ ਬੜੇ ਬੰਦੇ ਚੰਗੇ ਵੀ ਬੜੇ ਤੇ ਬੰਦੇ ਬੰਦੇ ਬੜੇ ਆ, ਗੰਦੇ ਵੀ ਬੜੇ ਆ।
ਉਹ ਮੈਂ ਕਿਹਾ ਕੋਈ ਬਣਿਆ ਵਿਚਾਰ?
ਬਈ ਪਾਣੀ ਨਹੀਂ ਬੋਤਲ।
ਨਹੀਂ ਬੋਲ
ਕਿਉਂ
ਡੇਰੇ ਬਾਬੇ ਨਾਨਕ ਗਿਆ ਸਿਆਲੀ ਦਿਨਾਂ 'ਚ ਰਾਤ ਕਿੰਨੇ ਵਜੇ? 9, 9:15 ਵਜੇ।
ਥੱਲੇ ਥੋੜੀ ਬੈਠੇ
ਇਹਨਾਂ ਦੀਆਂ ਦੋ ਸਨੈਪਾਂ ਲੈ ਕੇ ਚੁਰੀ ਨਾਲ ਵਾਲਿਆਂ ਦੇ।
ਜਿਹੜਾ ਬਾਬਾ ਨਾਨਕ ਬਹੁਤ ਬੁਲਾਇਆ ਵਾ
ਸਾਲਾ ਸਿਆਲੀ ਦਿਨ ਪੂਰੀ ਧੁੰਦਾਂ ਪੈਣਾ
ਸਿਆਲੀ ਹਣ ਭਾਵੇਂ ਜੋ ਮਰਜ਼ੀ ਹੋਵੇ।
ਭਾ, ਉਹਨਾਂ ਦੋ ਤਿੰਨ ਬੰਦਿਆਂ ਨੂੰ ਲਾਇਆ ਜੇ, ਉਹ ਵੀ ਉਹਨਾਂ ਕੀ ਲਾਉਂਦੇ ਭਾ ਤੇ।
9:15 9:30 ਦਾ ਟਾਈਮ। ਬੜਾ ਦੂਰ ਆ ਕਿਤੇ।
ਅਸੀਂ ਤੇ ਭੈਣ ਚੋਦ ਕਦੀ ਬੈਂਚ ਦੀ ਪਰਵਾਹ ਨਹੀਂ। ਮੇਰੀ ਸੁਣਾ ਗੱਲ ਚੌਲਿਆ, ਮੇਰੇ ਹੁਣ ਨਾ ਮਰੇ ਕਿ ਤੂੰ ਫੋਨ ਜਿਹਾ ਇਕੱਠਾ ਕਰਦਾ ਮੇਰਾ ਭੈਣ ਚੋਦ ਗਰੀਬ ਦਾ ਮਾਲ ਪਤਲਾ
ਯਾਰ ਡਾਲੇ ਪਤਾ ਕਿਤੇ ਕਿਤੇ ਭਾਲੇ ਵਾਲੇ
ਹਾਂ
ਨਾ ਕਰ
ਚਲੋ ਠੀਕ ਹੈ।
ਅੱਲਾ ਹੀ ਚੱਲਣ ਦੇ ਲਾ।
ਨਾ ਕਰ
ਚਾਹ ਨਹੀਂ ਪਾਈ ਕਿਸੇ ਨੇ ਤੇਰੇ ਸਿਆਲੀ ਦਿਨਾਂ ਚ?
ਗੁਰੂਆ ਕੁੜੀ ਹੋਣੇ ਪਾਣੀ ਦਾ ਘੁੱਟ ਨਹੀਂ ਕਿਤੇ ਪੁੱਛਿਆ। ਆਂਦਾ ਭਾਜੀ ਬੰਦਾ ਨਾਲ ਲੈ ਕੇ ਆਈਦਾ ਹੁੰਦਾ ਹੈ ਰਾਤ ਪੱਥਰ ਢੋਣ ਵਾਲੇ।
ਲੈ
ਕੌਣ
ਬਾਅਦ ਨਾਲ ਜਿਹੜਾ ਮੇਰੇ ਮੁੰਡਾ ਗਿਆ ਇੱਕ, ਮੈਂ ਰਾਹ 'ਚ ਆਪਣਾ ਗੁਆਂਢੀ ਖੜਿਆ ਸੀ। ਮੈਂ ਕਿਹਾ ਇੱਧਰੋਂ ਹਨੇਰਾ ਹੋ ਜਾਣਾ, ਦੋਵੇਂ ਜਣੇ ਚੱਲ ਪਤਾ ਮਾਰ ਕੇ ਆਵਾਂਗੇ। ਆਂਦਾ ਭੁੱਖ ਬੜੀ ਲੱਗੀ ਆ ਯਾਰ। ਮੈਂ ਹੁਣ ਤੇ ਕੋਈ ਮਾਮਾ ਬਾਬੇ ਦਾ ਦਰਬਾਰ ਹੀ ਬੰਦ ਹੋ ਜਾਣਾ।
ਲਾਲੂ ਜਾਓ ਯਾਰ ਫਿਰ ਤੁਸੀਂ ਉਹਨੂੰ ਤਿੰਨ ਡੱਬੇ ਦਿਓ ਤੇ ਨਾਲੇ ਉਹਦੇ ਕੋਲ ਪੈਸੇ ਪਵਾ ਕੇ ਆਓ ਬਾਕੀ ਦੇ।
ਚੱਲ
ਉਹਦੇ ਤੇ ਪੱਥਰ ਦਾ ਤੁਹਾਡਾ ਨਿਬੜਦਾ ਰਹੂਗਾ, ਬਾਕੀ ਆ 25 ਤੇਰੇ ਕੋਲ ਹੀ ਆ ਨਾ, ਜਾਓ ਉਹਦੇ ਕੋਲ ਯਾਰ ਪੈਸੇ ਮੰਗਣ ਦੇ ਜਿਹਦੇ ਜਿਹਦੇ ਦੇ ਦਿਓ।
ਏਦਾਂ ਉਹ ਜੇ ਕੰਮ ਚੰਗੇ ਚੱਲ ਪਏ ਨੇ ਸਕੂਟਰੀ ਮੈਂ ਰੇਹੜੀ ਪਵਾ ਲੈਣੀ ਹੈ ਤੇ
ਫੜ ਚਾਬੀ ਆ।
ਨਾ ਯਾਰ
ਚਾਬੀ ਫਿਰ ਲਾ ਲਓ।
ਜਾਂ ਮੈਂ ਡਾਲੇ ਵਾਲੀ ਗੱਡੀ ਨਾਲ ਜਾਵਾਂ।
ਆ ਤਿੰਨ ਡੱਬੇ ਰੱਖ ਲੈ ਯਾਰ, ਜਾ ਰਸਤੇ 'ਚ ਦੇ ਦੀ ਉਹਨੂੰ, ਉੱਥੇ ਕੀ ਉਹ ਮੀਰਾਪੁਰ ਚੌਂਕ 'ਚ ਦੇ ਦੀ।
ਕਿੱਥੇ ਕਿੱਥੇ ਉਹਦੇ ਆ ਉਹਨੇ ਉੱਥੇ ਕਿੱਥੇ ਉਹਨਾਂ ਬਈ ਬਾਂਝ ਨੇ
ਆਹੋ ਉਹਨੂੰ ਫੋਨ ਕਰ ਲੈਣਾ ਲਾਲੂ, ਉਹਨੂੰ ਤਾਂ ਫੋਨ ਕਰ, ਅਸੀਂ ਆਉਣ ਲੱਗੇ ਆ।
ਪੈਸੇ ਜਮਾ ਕਰਾਉਣੇ।
ਪੈਸੇ ਉਹਨੇ ਖਾਤੇ 'ਚ ਹੀ ਪਾ ਦੇਣੇ, ਉਹਨੇ ਪਾ ਦੇਣੇ 20,000 ਰੁਪਇਆ।
ਤੇ ਪਰ ਮਹੀਨੇ ਨੂੰ ਬਾਅਦ
ਪੈਸੇ ਅਗਲੀ ਰੱਖ ਲੈ ਤੂੰ, ਪੱਥਰ ਤੇਰੇ ਕੋਲ ਚੁੱਕ ਲਾਂਗੇ ਵਾਪਸ।
ਯਾਰ ਨਾ ਕਰ, ਤੂੰ ਸਵਾਦ ਨਾ ਤੂੰ ਤੂੰ ਗੰਦੀ ਆ ਤੂੰ।
ਤੇ ਪੱਥਰ ਦੇ ਪੈਸੇ ਕੱਟ ਕੇ ਬਾਕੀ ਹੈਂ?
ਕੱਲ
ਤੂੰ ਬੜੀ ਭਾਈ ਮੇਰੀ ਮਿੱਟੀ ਪਲੀਤ ਕੀਤੀ, 4-5 ਦਿਨ ਹੋ ਗਏ ਤੂੰ ਉੱਤੇ ਫੇਰ ਲੱਗਣ ਲੱਗਾ ਦੁਕਾਨ ਤੇ।
32,000 ਦਾ ਪੱਥਰ। ਆਹੋ, ਤੇ ਬਾਕੀ ਉਹਦੇ ਪਾ ਦੇ ਆਟੋ ਆਹ ਟਾਈਲਾਂ ਦੇ ਵਿੱਚ ਦੱਸ ਦੀ ਕਿਉਂਕਿ ਆਹ ਟਾਈਲਾਂ ਦੇ ਵਿੱਚ ਨਹੀਂ ਪਾਏ ਔਰ ਤਿੰਨ ਟਾਈਲਾਂ ਦੇ ਡੱਬੇ ਸਾਬੇ ਰੱਖ ਇਹ ਸਾਬੀ ਜਲਦੀ ਕਰ।
ਮੈਂ ਇੱਕ ਹੀ ਮੇਰੇ
ਕੀ ਕਰਾਂ?
ਫੋਨ ਕਰ ਉਹਨੂੰ ਪਹਿਲਾਂ, ਉਹਨੂੰ ਕਹੀਂ ਆਉਣ ਲੱਗੇ ਤਿੰਨ ਡੱਬੇ। ਗੱਡੀ 'ਚ ਰੱਖ ਯਾਰ।
ਆਓ ਗੱਡੀ ਦੇ ਵਿੱਚ ਹੀ ਅੱਗੇ ਕਿ ਬਾਹਰ ਆ?
ਅੱਗੇ ਵਿੱਚ ਹੀ ਆ, ਲਾਏ ਨਹੀਂ।
ਕੀ ਹੋ ਗਿਆ ਤੁਹਾਨੂੰ?
ਉਹਦਾ 100 ਰੁਪਇਆ ਮੂੰਹ ਤੇ ਨਹੀਂ ਛੱਡਦਾ ਨਹੀਂ।
100 ਨਹੀਂ, ਅੱਗੇ ਬੜਾ ਕਿਰਾਇਆ ਪੈ ਗਿਆ।
ਕਿਰਾਇਆ ਸਾਰਾ ਪੱਲਿਓਂ ਜਾਣਾ।
200 ਰੁਪਏ ਤਾਂ ਮੈਂ ਛੱਡ ਦੇਣਾ ਜਾਂਦਾ ਜਾਂਦਾ, ਤਿੰਨ ਤੇ ਡੱਬੇ ਆ। ਪੂਰਾ ਜਾਣਾ ਕਿਤੇ ਲਵਾ ਕੇ ਰੋਸ਼ਨ ਜਾਣਾ ਸੌਖਾ ਮੇਰੇ ਹਿਸਾਬ ਨਾਲ।
ਔਰ 20 ਰੁਪਏ ਸਵਾਰੀ ਤੋਂ ਗੜ ਗੜੀ ਨੂੰ ਸਾਰਾ ਹੈ ਨਾ।
ਕਿੱਥੇ ਕੇ ਜਾਣਾ? ਕਿੱਥੇ ਕਿ ਜਾਣਾ ਹੈ?
ਮੀਰਾਂਕੋਟ ਚੌਂਕ ਤੂੰ ਇੱਕ ਪਤਾ ਕਰਨਾ, ਜਿਹੜਾ ਜਨਤਾ ਹਸਪੀਟਲ ਵਾਲੇ ਸਾਹਮਣੇ ਪਰਲੇ ਹੱਥ ਹੋਏ ਨਾ 92, ਨਹੀਂ ਤੇ ਤੈਨੂੰ ਉੱਤੋਂ ਦੀ ਘੁੰਮ ਕੇ ਆਉਣਾ ਪੈਣਾ ਹੀ ਉਹ।
ਜਨਤਾ ਹਸਪੀਟਲ ਆਪਾਂ 1 ਵੇ ਜਾਣਾ।
ਉਹ ਨਹੀਂ, ਉੱਥੇ ਕਿ ਦੇ ਦੀ ਨਾ ਇਹਨਾਂ ਨੂੰ।
ਮੈਂ ਕਚਹਿਰੀਆਂ ਸਵਾਰੀਆਂ ਬਿਠਾ ਕੇ ਖੜਨੀਆਂ ਗੁਰੂਆ ਪੰਜ ਸੱਤ ਦੇ।
ਆ ਤੇ ਉੱਥੇ ਕਿਤੇ ਦੇ ਦੀ ਨਾ, ਉੱਥੇ ਡਾਕਟਰ ਦਿੰਦੇ ਤੈਨੂੰ, ਚੌਕ ਪਾਰ ਕਰਕੇ ਦੇ ਦੀ ਬਾਈਪਾਸ ਤੋਂ।
ਫੇਰ ਉੱਥੇ ਲਾਉਂਦੇ ਚੜਾਉਂਦੇ ਰਹਿਣਾ ਗਾੜੀ, ਤਿੰਨ ਡੱਬੇ ਆਏ ਨੇ।
ਯਾਰ ਉੱਥੇ ਬਾਈਪਾਸ ਤੇ ਘੇਰ ਲੈਂਦੇ ਆ, ਡੱਬੇ ਡੱਬੇ ਘੇਰ ਲੈਂਦੇ ਆ, ਘੇਰਦੇ ਆ।
ਨਹੀਂ ਘੇਰਦੇ। ਮੈਂ ਨਾ ਕੋਈ ਖਲੋਂਦਾ ਹੀ ਨਹੀਂ ਤੇ।
ਖਲੋਤੇ ਹੁੰਦੇ ਆ।
ਭਰਾ ਮੈਂ ਡੇਲੀ ਆਂਦੀ ਜਾਂਦਾ, ਕੀ ਹੋ ਗਿਆ ਤੁਹਾਨੂੰ? ਮੇਰੇ ਨਾਲ ਗੱਲ ਕਰਾ ਦਿਓ ਕੋਈ ਘੜੀ ਬਾਰੇ। ਮੈਂ ਜਾਣਾ ਕਚਹਿਰੀ ਚੌਂਕ 'ਚ 10 ਮਿੰਟ ਰੁਕਣਾ ਘੱਟੋ ਘੱਟ।
ਯਾਰ ਰੱਖ ਲੋ ਯਾਰ, ਫਿਰ ਪਹਿਲੋਂ ਗੱਲ ਕਰਦਾ ਹੁਣ।
ਪੈਸੇ ਬੜੇ ਤਰਲਿਆਂ ਜਾਣਾ ਪਾਉਣਾ ਦਾ ਪੈਸੇ ਤੋਂ ਭਾਈ, ਕੱਲ ਉਹਦੇ ਬੰਦੇ ਡੇ ਤੇ
ਕੱਲ ਵੀ ਉਹਦਾ ਜੀ ਨਹੀਂ ਕਰਦਾ ਪੈਸੇ ਪਾਉਣ ਨੂੰ।
ਕੱਲ ਉਹਦੇ ਬੰਦੇ ਡੇ, ਉਹ ਜਿਹੜਾ ਠੇਕੇਦਾਰ ਹੀ ਮਿਸਤਰੀ ਆ ਰਾਜਗੀਰੀ ਦਾ, ਉਹਨੇ ਜਦੋਂ ਚੌਂਕ ਚੋਂ ਬੰਦਾ ਲਿਆਂਦਾ ਦਿਹਾੜੀ ਤੇ, ਕਹਿੰਦਾ ਵੀਰ ਤੇਰਾ ਗੂਗਲ ਪੇ ਚੱਲਦਾ? ਮੈਂ ਕਿਹਾ ਚੱਲਦਾ, ਪਰ ਪੈਸੇ ਨਹੀਂ ਹੈਗੇ। ਕਹਿੰਦਾ ਯਾਰ ਕੈਸ਼ ਤੇ ਹੈਗੇ ਕਿ ਨਹੀਂ? ਮੈਂ ਕਿਹਾ ਹੈਗੇ ਆ। ਕਹਿੰਦਾ ਤੇਰੇ ਕੋਲ ਹੁਣੇ ਬਾਬੂ ਕੋਲ ਪਵਾ ਦੇਣੇ, ਸਾਨੂੰ 1300 ਰੁਪਏ ਕੈਸ਼ ਦੇ। ਮੈਂ ਕਿਹਾ ਪਵਾ ਦੇ ਪਹਿਲਾਂ। ਉਹ ਭਰਾ ਆਉਣ ਲੱਗਾ ਫੋਨ ਕਰਨ, ਭਾਜੀ ਪੈਸੇ ਪਾ ਦਿਓ ਉਹਦੇ ਨੰਬਰ ਤੇ ਆਟੋ ਵਾਲੇ ਜਿਹਦੇ ਮੈਂ ਕੋਲ ਕੈਸ਼ ਲੈ ਲੈਣਾ। ਮੈਂ ਪਾਉਣ ਲੱਗਿਆ, ਪਾਉਣ ਲੱਗਿਆ, ਪਾਉਣ ਲੱਗਾ। ਜਦੋਂ ਮੈਂ 30 ਡੱਬੇ ਲਾ ਲਏ ਦੋ ਬਾਈ ਉਹਦੇ, ਮੈਂ ਫੇਰ ਫੋਨ ਕੀਤਾ, ਮੈਂ ਕਿਹਾ ਭਾਜੀ ਪੈਸੇ ਪਾਉਣੇ ਜੇ ਪਾ ਲਓ, ਨਹੀਂ ਤੇ ਮੈਂ ਚੱਲਿਆ ਜੇ, ਉਹ ਤੁਹਾਡੇ ਬੰਦੇ ਮੈਂ ਤੇ ਦੇ ਜੇ ਤੁਹਾਨੂੰ ਫੋਨ ਤੇ ਪਹਿਲਾਂ। ਫਿਰ ਉਹਨੇ ਨਾਲ 1300 ਰੁਪਏ ਪਾਇਆ। ਆਪਾਂ ਫਿਰ 1300 ਨੂੰ ਦਿੱਤਾ ਕੈਸ਼।
ਨਾ ਯਾਰ, ਕਹਿੰਦੇ ਤੂੰ ਕੁਰਸੀ ਨਾ ਕਰ।
ਤੂੰ ਤੋੜਨੀ ਆ, ਹੋਰ ਤੈਨੂੰ ਕੀ ਹੈ, ਕਿੱਥੇ ਢੋਲ ਲਾ ਕੇ ਬੈਠਾ ਮੈਂ।
ਮਾਰ ਕੇ ਏਦਾਂ ਬਿੱਲ ਹੁੰਦਾ।
ਭਾਜੀ ਕਹਿੰਦਾ ਤੂੰ ਮੈਨੂੰ ਕੋਈ ਗੇੜਾ ਨਹੀਂ ਲਾਉਣ ਦੇਂਦਾ, ਮੈਂ ਕਿੰਨੇ ਕੁ ਗੇੜੇ ਲਾਉਣ ਡਿਆ ਦੱਸੋ।
ਉਹ ਕਹਿੰਦੇ ਸਾਡਾ ਉਹ ਗੁੜ ਭਾਈ ਯਾਰ।
ਆਇਓ ਇੱਧਰ, ਬੋਲ ਖਾਇਓ ਡੱਬੇ।
ਕੀ ਕਹਿੰਦਾ ਆ ਜਾਓ।
ਆਇਓ, ਕਹਿੰਦਾ ਮੈਂ ਕਰ ਦੇਣਾ ਪੇਮੈਂਟ, ਮੈਂ ਚੱਲਿਆ ਹੀ ਹਾਂ, ਕਹਿੰਦਾ ਆ ਜਾਓ।
ਆ ਜਾ, ਜਾਓ ਜਲਦੀ ਜਾਓ, ਉਹ ਪੇਮੈਂਟ ਆਪਣੇ ਖਾਤੇ 'ਚ ਪਵਾ ਲਈ।
ਇੱਧਰ ਇੱਕ ਗਮਟਾ ਵਾਲੇ ਥਾਣੀ ਆਪਾਂ ਚੱਲ ਗਏ।
ਹੈਂ?
ਉਹ ਮੈਂ ਤਾਂ ਸਮਝਾ ਦੇਣਾ ਇੱਧਰ ਆ ਯਾਰ।
ਆ ਜਾਓ, ਆ ਜਾਓ।
ਕਹਿੰਦਾ ਕਿੱਥੇ ਆ? ਮੈਂ ਨਾਮ ਨਾਲ ਚੱਲਿਆ।
ਰੁਪਈਆ ਜਿਹੜਾ ਯਾਰ 20,000।
ਹੈਂ?
20,000।
20,000 ਰੁਪਏ ਚਾਹੀਦਾ।
ਸਮਾਨ ਚੁੱਕਣਾ ਯਾਰ ਮੈਂ। 65,000 ਦਾ ਬਣਿਆ।
ਕਾਰਡ ਬਣਾ ਲਾ ਨਾਲੇ। ਪੁੱਛ ਲਈ ਉੱਥੋਂ ਸਮਾਨ ਲੈਣਾ ਸੀ ਤੂੰ। ਉੱਥੋਂ, ਉਹ ਮੋਦੀ ਖਾਨੇ ਤੋਂ।
ਉਹਦੇ ਕੋਲ ਲਿਆ ਆਪਾਂ।
ਉਹਦੇ ਕੋਲ ਲਿਆ?
ਸ਼ਹਿਰੋਂ।
ਆਹੋ।
ਬੈੱਡ ਬੁੱਡ ਪਏ।
ਕਿੰਨੇ ਦੇ ਪਏ ਉੱਥੇ?
ਸਾਰੇ ਪਏ 12,000 ਦੇ।
ਬੈੱਡ? ਆਹੋ, ਉਤਰਾ 20,000।
ਤੇ 3500 ਸੋਫਾ।
3500
ਜੋੜਾ। 4000 ਇਹਨਾਂ ਨੂੰ, 3500।
ਸਮਾਨ ਤੂੰ ਹਟ ਕੇ ਦੇ ਦੇਣਾ, ਸਾਲ ਬਾਅਦ ਚ ਇਹਨੂੰ ਭੈਣ ਦੀ।
ਉਹ ਜਿੱਦ ਕਰਦੀ ਯਾਰ, ਇਹਨੂੰ ਦੇ ਦੇ, ਮੈਂ ਦਫਾ ਮਾਰ। ਜਾਣ ਦਾ ਮੈਂ ਜਿਹੜੀ ਖੰਡ ਖਾ ਹੀ ਲਈ ਆ। ਤੇ ਫਿਰ ਟੋਟਲ ਬਣਿਆ 65,000 ਰੁਪਈਆ। ਮੈਂ ਇਹਦੇ ਦੁਆਲੇ ਆਣਾ, ਤੂੰ ਫੇਰ ਕਮੇਟੀ ਪਾਉਣੀ, ਨੂੰ ਦੱਸ ਹੀ ਦਿੰਦਾ।
ਆਹ। ਕਮੇਟੀਆਂ ਤਾਂ ਪੂਰੀਆਂ ਹੋ ਗਈਆਂ, ਵੰਸ਼ ਦੀ ਵੀ ਪਾਈ ਚੰਗੇ ਵੇਲੇ। ਵੰਸ਼ ਨੇ ਵੀ ਲਿਖਾਈ ਸੀ। ਹਾਂ। ਉਹ ਪੂਰੀਆਂ ਹੋ ਗਈਆਂ, ਪਹਿਲਾਂ ਹੀ ਪੂਰੀਆਂ ਹੋ ਗਈਆਂ ਸੀ, ਬਾਕੀ ਦੇ ਪਿੰਡ ਦੀਆਂ ਸੀ, ਦੋ ਅਸੀਂ ਪਾਈਆਂ, ਦੋਵਾਂ ਭਰਾਵਾਂ ਨੇ।
ਬਹਿਣ ਦੀ ਦੇਰ ਨਹੀਂ, ਭੈਣ ਦਾ ਰੌਲਾ ਫੋਨ ਕਰ ਦਿੰਦਾ।
ਹੈਂ?
ਫੋਨ ਆਉਂਦਾ।
ਹਾਂ।
ਮੈਂ ਡਿਆ ਟਾਇਲ ਦੀ ਮਸ਼ਹੂਰੀ ਕਰਨ।
ਮੈਨੂੰ ਕਹਿੰਦਾ ਤੁਸੀਂ ਫੋਨ ਨਹੀਂ ਚੁੱਕਣ ਡੇ, ਫੋਨ ਤੁਹਾਡੇ ਕੋਲ ਪਿਆ। ਮੈਂ ਆਪ ਤੈਨੂੰ ਫੋਨ ਤੇ ਉੱਤੇ ਥੱਲੇ।
ਫੋਨ ਦਾ ਮੈਂ ਕਰਨਾ ਕੋਈ।
ਹੈਲੋ।